ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਖੜੇ ਹੋ ਕੇ ਸਵਾਗਤ ਕਰਨਾ ਆਪਾਂ ਸਾਡੇ ਵਿਚਕਾਰ bjp ਜਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ,
ਪਿੰਡ ਵਾਸੀਆਂ ਨੂੰ ਬੇਨਤੀ ਹੈ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਸਾਡੇ ਦਰਮਿਆਨ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇੱਕ ਵਾਰ ਸਾਰੇ ਪਿੰਡ ਵਾਸੀ ਖੜੇ ਹੋ ਕੇ ਉਹਨਾਂ ਦਾ ਸਵਾਗਤ ਕਰੋ ਜੀ।
ਜੀ ਜਿੰਦਾਬਾਦ।
ਖਾਲਸਾ। ਸਾਥੀਓ, ਸਭ ਤੋਂ ਪਹਿਲਾਂ ਤਾਂ ਆਪਣੇ ਇਸ ਇਲਾਕੇ ਦੇ ਲੋਕ ਬੜੇ ਵਧਾਈ ਦੇ ਪਾਤਰ ਨੇ, ਕਿਉਂਕਿ ਆਪਣੇ ਇਸ ਇਲਾਕੇ ਦੇ ਵਿੱਚੋਂ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਦਾ ਕੋਈ ਐਮਪੀ ਦਾ ਇਲੈਕਸ਼ਨ ਲੜਿਆ ਤੇ ਇਸ ਵਾਰ ਚਾਰ ਗੁਣਾ ਵੱਧ ਵੋਟਾਂ ਸਾਡੇ ਜਲਾਲਾਬਾਦ ਹਲਕੇ ਚੋਂ ਪਈਆਂ, ਤੋਂ ਸਾਰੇ ਵਰਕਰ ਬੜੀ ਵਧਾਈ ਦੇ ਪਾਤਰ ਨੇ।
ਅੱਜ ਅਸੀਂ ਪਿੰਡ ਨੁਕੇਰੀਆਂ ਦੇ ਵਿੱਚ ਮੇਰੇ ਪੁਰਾਣੇ ਸਾਥੀ, ਮੇਰੇ ਵੀਰ ਸੁਧੀਰ ਜੀ, ਉਹਨਾਂ ਦੇ ਧਰਮ ਪਤਨੀ ਮੇਰੀ ਭੈਣ ਸੁਰਿੰਦਰ ਕੌਰ, ਬਲਾਕ ਸੰਮਤੀ ਮੈਂਬਰ, ਜਿਨ੍ਹਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਜਿੱਥੇ ਫਾਜ਼ਿਲਕਾ ਜ਼ਿਲ੍ਹੇ ਦਾ ਮਾਣ ਵਧਾਇਆ ਹੈ, ਉੱਥੇ ਭਾਰਤੀ ਜਨਤਾ ਪਾਰਟੀ ਜਲਾਲਾਬਾਦ ਦਾ ਵੀ ਮਾਣ ਵਧਾਇਆ ਹੈ। ਔਰ ਸਾਡੇ ਵੀਰ ਵਿੱਕੀ ਜੀ ਨੂੰ ਅੱਜ ਰੋੜਾ ਵਾਲੀ ਮੰਡਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਮੈਂ ਸਮਝਦਾ ਤੁ- ਸਾਰੇ ਭਰਾਵਾਂ ਦੇ, ਭੈਣਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਜ਼ਿੰਮੇਵਾਰੀ ਆਪਣੀ ਨਿਭਾਉਣਗੇ। ਔਰ ਸਾਡੇ ਯੁਵਾ ਮੋਰਚਾ ਦੇ ਪ੍ਰਧਾਨ ਰਾਣਾ ਸੰਧੂ ਜੀ, ਜਿੰਨੇ ਵੀ ਸਾਡੇ ਇਸ ਮੰਡਲ ਤੋਂ ਸਾਰੇ ਲੋਕ ਚੱਲ ਕੇ ਆਏ ਹੈ, ਸਾਰੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਸਾਡੇ ਗੁਰਮੁਖ ਜੀ, ਸਾਡੇ ਝੋਟਿਆਂ ਵਾਲੇ ਤੋਂ ਸਾਡੇ ਵੀਰ ਗਣੇਸ਼ ਜੀ, ਸਾਰੇ ਅਰਨੀ ਵਾਲੇ ਤੋਂ ਅਮਰੀਕ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ, ਸਾਡੇ ਰੋੜਾ ਵਾਲੀ ਤੋਂ ਮੈਂਬਰ ਪੰਚਾਇਤ, ਸਾਡੇ ਰੋੜਾ ਵਾਲੀ ਤੋਂ ਅ, ਆਪਣੇ ਸਰਦਾਰ ਸਾਹਿਬ ਹਾਂਜੀ, ਗੁਰਦੀਪ ਜੀ, ਜਿੰਨੇ ਵੀ ਸਾਰੇ, ਮੈਂ ਕਿਸੇ ਦਾ ਨਾਮ ਭੁੱਲ ਵੀ ਗਿਆ ਹੋਵਾਂ, ਤਾਂ ਜਿੰਨੇ ਵੀ ਸਾਰੇ ਆਏ ਨੇ, ਸਾਡੇ ਹੌਜ ਖਾਸ ਵਾਲੇ, ਅਜੇ ਹੋਰੀ, ਸਾਰੇ ਜੰਡ ਵਾਲੇ ਤੋਂ ਜਿੰਨੇ ਵੀ ਸਾਡੇ ਵੀਰ ਅੱਜ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਵਿਸ਼ਵਾਸ ਦਿਵਾਉਂਦਾ ਹਾਂ, ਸਾਡੀ punjab ਪ੍ਰਧਾਨ ਸੁਨੀਲ ਜਾਖੜ ਜੀ ਵੱਲੋਂ ਔਰ ਫਾਜ਼ਿਲਕਾ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਸਾਰੀ ਟੀਮ ਵੱਲੋਂ ਇਸ ਪਰਿਵਾਰ ਦਾ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਹੋਰ ਮਾਣ ਤੇ ਸਤਿਕਾਰ ਕੀਤਾ ਜਾਵੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋਨਹਾਲ। ਚਲੋ, ਮੈਂ ਤੁਹਾਡੀ ਸਾਰੀ ਪੰਚਾਇਤ ਦੇ ਵਿੱਚ ਵਾਅਦਾ ਕਰਕੇ ਚੱਲਿਆ, ਇਸ ਪਰਿਵਾਰ ਨੂੰ ਆਉਣ ਵਾਲੇ ਸਮੇਂ 'ਚ ਸਾਡੇ ਭਰਾ ਨੇ, ਸਾਡਾ ਬੜਾ ਪੁਰਾਣਾ ਮਿੱਤਰ ਹੈ ਤੇ ਸਭ ਤੋਂ ਵੱਡੀ ਗੱਲ ਇਹ ਜਿਹੜਾ ਇਹਦਾ ਸੁਭਾਅ ਹੈ, ਬੜਾ ਹਸਮੁਖ ਹੈ ਔਰ ਸਾਡਾ ਪੁਰਾਣਾ ਬੇਲੀ ਹੈ, ਪੁਰਾਣਾ ਮਿੱਤਰ ਹੈ, ਇਹ ਨਹੀਂ ਵੀ ਨਵੀਂ ਨਵੀਂ ਯਾਰੀ ਨਹੀਂ ਹੈਗੀ ਸਾਡੀ। ਔਰ ਮੈਂ ਤੁਹਾਡੇ ਸਾਰੇ ਦਾ ਵਾਅਦਾ ਕਰਕੇ ਚੱਲਿਆ ਕਿ ਆਉਣ ਵਾਲੇ ਥੋੜੇ ਸਮੇਂ ਦੇ ਵਿੱਚ ਬਹੁਤ ਵੱਡੀ ਭਰਾ ਨੂੰ ਜ਼ਿੰਮੇਵਾਰੀ ਦੇ ਕੇ ਜਾਵਾਂਗੇ। ਤੁਹਾਡੇ ਸਾਰਿਆਂ ਦੇ ਆਸ਼ੀਰਵਾਦ, ਅਸੀਂ ਜ਼ਿੰਮੇਵਾਰੀ ਦੇਣੀ ਹੈ, ਅਗਲਾ ਕੰਮ ਤੁਹਾਡਾ ਹੈ, ਤੁਸੀਂ ਭਰਾ ਨੂੰ ਕਾਮਯਾਬ ਕਰਨਾ ਹੈ। ਹੁਣ ਦੋ ਨਾਰੇ ਲਾ ਦਿਓ, ਭਾਰਤੀ ਜਨਤਾ ਪਾਰਟੀ, ਸ਼੍ਰੀ ਸੁਨੀਲ ਜਾਖੜ, ਸ਼੍ਰੀ ਸੁਨੀਲ ਜਾਖੜ, ਸ਼੍ਰੀ ਸੰਦੀਪ ਜਾਖੜ, ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ। ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਕਿਸੇ ਤਰ੍ਹਾਂ ਦਾ ਕੋਈ ਕੰਮਕਾਰ ਹੋਵੇ, ਇਹ ਦੋਨੋਂ ਬੈਠੇ ਨੇ, ਸਾਡੇ ਪੁਰਾਣੇ ਬੰਦੇ ਵੀ ਇੱਥੇ ਬੈਠੇ ਨੇ ਔਰ ਉਹਨਾਂ ਨੇ ਕੁਝ ਸਿਹਤ ਠੀਕ ਨਾ ਹੋਣ ਕਰਕੇ ਅੱਜ ਵਿੱਕੀ ਜੀ ਨੂੰ ਇਹ ਜ਼ਿੰਮੇਵਾਰੀ ਦੇ ਕੇ ਚੱਲੇ ਆ। ਔਰ ਤੁਸੀਂ ਇਹ ਬਾਹਾਂ ਖੜੀਆਂ ਕਰਕੇ ਵਿਸ਼ਵਾਸ ਦਵਾ ਦਿਓ ਕਿ ਪੂਰਾ ਸਾਥ ਜਿਹੜਾ ਇਹਨਾਂ ਦਾ ਦੇਣਾ ਹੈ। ਅਜੇ ਪੂਰੀਆਂ ਬਾਹਾਂ ਖੜੀਆਂ ਨਹੀਂ ਹੋਈਆਂ। ਫੋਟੋ ਫੋਟੋ ਕਰ।
DELHI CRIME NATIONAL NEWS, नजर सब पर।